ਸ਼ੈਲੀ ਦੇ ਐਵੇਂ ਦੇ ਜਿਹੜੇ ਅਮ, ਕੋਠੀਆਂ ਨੇ ਤੇ ਜਿਹੜੇ ਹਵੇਲੀਆਂ ਨੇ, ਐਦਾਂ ਲੱਗਦੀ ਵੀ ਜਿਵੇਂ ਇੱਕ ਸਰਕਾਰੀ ਗੈਸਟ ਹਾਊਸ ਹੋਵੇ, ਕਿਉਂਕਿ ਅੰਗਰੇਜ਼ਾਂ ਦੇ ਜ਼ਿਆਦਾਤਰ ਐਵੇਂ ਦੇ ਜਿਹੜੇ ਨਕਸ਼ੇ ਨੇ ਉਹ ਅੰਗਰੇਜ਼ ਤਿਆਰ ਕਰਦੇ ਹੁੰਦੇ ਸੀ, ਵੀ ਐਦਾਂ ਤਾਂ ਲੱਗਦਾ ਵੀ ਜਿਵੇਂ ਕੋਈ ਸਰਕਾਰੀ ਬਿਲਡਿੰਗ ਹੋਈ। ਨਕਸ਼ਾ ਹੈ ਵੀ ਉਹ ਨਕਸ਼ਾ ਵੇਖੋ ਕਿੰਨਾ ਵਧੀਆ ਤਿਆਰ ਕੀਤਾ ਗਿਆ। ਆਹ ਦੇਖੋ ਤੁਸੀਂ, ਸਾਰੇ ਪਾਸੇ ਆ ਜਿਹੜੇ ਖੁੱਲੇ ਬਰਾਂਡੇ ਬਣਾਏ ਤੇ ਵਿੱਚ ਖੁੱਲਾ ਵਿਹੜਾ ਛੱਡਿਆ ਹੈਗਾ, ਤੇ ਆਹ ਦੁਬਾਰਾ ਤੇ ਜਿਹੜੇ ਉਹਦੇ ਉੱਪਰ ਇਹਨੂੰ ਫੇਰ ਤਿਆਰ ਕੀਤਾ ਵੀ ਤਿੰਨ ਮੰਜ਼ਲੀ ਤਿਆਰ ਕੀਤਾ ਵਾ। ਤੇ ਆਜੋ ਬਾਪੂ, ਫਿਰ ਉੱਤੇ ਚੱਲਦੇ। ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਚੂਨੇ ਪੱਥਰ ਦਾ ਇਹਨੂੰ ਬਾਹਰੋਂ ਇਹਨੂੰ ਜਿਹੜਾ ਪਲਸਤਰ ਹੋਇਆ ਵਾ, ਤੇ ਕੁਝ ਦੁਬਾਰਾ ਇਹ ਬਾਅਦ ਵਿੱਚ ਵੀ ਰੈਨੋਵੇਟ ਹੋਇਆ। ਤੇ ਆਹ ਤੁਸੀਂ ਦੇਖਦੇ ਪਏ ਜੇ ਨਾ, ਆਹ ਦੇਖੋ ਤੁਸੀਂ, ਜਿੰਨੇ ਤੁਸੀਂ ਆਲੇ ਦੇਖਦੇ ਪਏ ਜੇ ਨਾ, ਇਹ ਮੁਗਲ ਸ਼ੈਲੀ ਦੇ ਆਲੇ, ਯਾਨੀ ਕਿ ਮੁਸਲਮਾਨ ਇਹਨੂੰ ਇਹ ਜਿਹੜੇ ਆਲਿਆਂ ਨੂੰ ਬੜਾ ਪਸੰਦ ਕਰਦੇ ਸੀ। ਤੇ ਦੋ ਦੋਵੇਂ ਤਰ੍ਹਾਂ ਦੇ ਇਹਦੇ ਵਿੱਚ ਆਲੇ ਯੂਜ਼ ਹੋਏ ਨੇ, ਮੁਗਲ ਸ਼ੈਲੀ ਦੇ ਵੀ ਹੋਏ ਤੇ ਵਿਕਟੋਰੀਆ ਸ਼ੈਲੀ ਦੇ ਵੀ ਹੋਏ। ਤੇ ਇਸ ਬੂਹੇ ਨੂੰ ਆਪਾਂ ਪੰਜਾਬੀ ਦੇ ਵਿੱਚ ਅੰਗਰੇਜ਼ੀ ਜੋੜੀ ਕਹਿੰਦੇ ਹੁੰਦੇ ਸੀਗੇ, ਵੀ ਜਾਣੀ ਕਿ ਪੁਰਾਣੇ ਜ਼ਮਾਨੇ ਦੇ ਜਿਹੜੇ ਬੂਹੇ ਲੱਗੇ ਹੋਏ ਤੇ ਆਲੇ, ਕੁਝ ਆਲੇ ਦੇ ਵਿੱਚ ਇੱਥੇ ਮੁਗਲ ਸ਼ੈਲੀ ਦੇ ਆਲੇ ਬਣਾਏ ਗਏ ਤੇ ਕੁਝ ਵਿਕਟੋਰੀਆ ਸ਼ੈਲੀ ਦੇ, ਯਾਨੀ ਕਿ ਦੋਵੇਂ ਮਿਕਸ ਕੀਤੇ ਹੋਏ। ਤੇ ਆ ਤੁਸੀਂ ਉੱਪਰ ਦੇਖੋ ਵੀ ਕਿੰਨੀ ਸੋਹਣੀ ਲੱਗਦੀ, ਚੂਨੇ ਪੱਥਰ ਦੇ ਨਾਲ ਇਹ ਤਿਆਰ ਕੀਤੀ, ਚੂਨੇ ਪੱਥਰ ਦੀਆਂ ਇੱਟਾਂ ਵੀ ਇਹਦੇ ਵਿੱਚ ਵਰਤੀਆਂ। ਤੇ ਜ਼ਿਆਦਾਤਰ ਇਹਦੀ ਜਿਹੜੀ ਚਿਣਾਈ ਹੈ, ਤੁਸੀਂ ਦੇਖੋ ਵੀ ਇਹ ਮਿੱਟੀ ਦੀ ਕੀਤੀ ਗਈ। ਆਹ ਦੇਖੋ ਤੁਸੀਂ ਮਿੱਟੀ ਦੀ ਚਿਣਾਈ, ਤੇ ਜਿਹੜੀਆਂ ਇੱਟਾਂ ਹੈ ਉਹ ਇੱਟਾਂ ਦੇ ਵਿੱਚ ਚੂਨਾ ਪੱਥਰ ਲਾਇਆ ਗਿਆ। ਤੇ ਆਪਾਂ ਹੁਣ ਅੰਦਰ ਵੀ ਜਾ ਕੇ ਤੁਹਾਨੂੰ ਵਿਖਾਵਾਂਗੇ। ਤੇ ਪਹਿਲਾਂ ਤੁਸੀਂ ਆ ਆ ਬਾਹਰੋਂ ਵੇਖੋ ਤੁਸੀਂ, ਕਿੰਨੀ ਵਧੀਆ ਬਾਰੀਆਂ ਵੇਖੋ, ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗਦੀਆਂ ਪਈਆਂ ਵੀ। ਇਹਦੀ ਜਿਹੜੀ ਚਿਣਾਈ ਵੇਖੋ ਵੀ ਕਿੰਨੀ ਘੈਂਟ। ਕਰੋ ਚੈੱਕ ਵੀ ਆਹ ਵੇਖੋ, ਦੇਖੋ ਵੀ ਕੋਠੀ, ਆਹ ਦੇਖੋ ਵੀ ਵਿਕਟੋਰੀਆ ਸ਼ੈਲੀ ਦੀ ਬਣੀ ਹੋਈ ਕੋਠੀ, ਯਾਨੀ ਕਿ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਕੋਠੀ ਹੈ। ਇਹ ਮੁਗਲਾਂ ਦੇ ਟਾਈਮ ਦੀ ਨਹੀਂ ਬਣੀ, ਯਾਨੀ ਕਿ ਮੁਸਲਮਾਨਾਂ ਦੇ ਟਾਈਮ ਦੀ ਨਹੀਂ ਬਣੀ, ਇਹ ਬਣੀ ਹੋਈ ਹੈ ਅੰਗਰੇਜ਼ਾਂ ਦੇ ਟਾਈਮ ਦੀ। ਅੰਗਰੇਜ਼ਾਂ ਦੇ ਟਾਈਮ ਦੇ ਵਿਕਟੋਰੀਆ ਸ਼ੈਲ ਸ਼ੈਲੀ ਦੇ ਆਲੇ ਆਹ ਵੇਖੋ ਤੁਸੀਂ ਵੀ, ਆਹ ਜਿਹੜੇ ਤੁਸੀਂ ਦੇਖਦੇ ਪਏ ਨਾ ਗੋਲ ਗੋਲ, ਇਹ ਹੈਗੇ ਵਿਕਟੋਰੀਆ ਸ਼ੈਲੀ ਦੇ। ਤੇ ਕਈ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਮੁਗਲ ਸ਼ੈਲੀ ਦੇ ਆਲੇ ਹੁੰਦੇ ਵਾ, ਉਹ ਉੱਪਰੋਂ ਤਿਕੋਨੇ ਜਿਹੇ ਹੁੰਦੇ ਵਾ, ਪਰ ਇਹ ਜਿਹੜੇ ਵਿਕਟੋਰੀਆ ਸ਼ੈਲੀ ਦੇ ਆਲੇ ਲੱਗੇ ਆ। ਤੇ ਆਹ ਵੇਖੋ ਅੰਗਰੇਜ਼ੀ ਜੋੜੀ, ਜਿਹਨਾਂ ਨੂੰ ਆਪਾਂ ਬੋਲਦੇ ਆ ਵੀ ਅੰਗਰੇਜ਼ੀ ਜੋੜੀ। ਆ ਵੀ ਇੱਧਰ ਦੇਖੋ ਵੀ ਅੰਗਰੇਜ਼ ਵਿੱਚੋਂ ਕੁਝ ਸੀਗੇ ਗਦਾਰ ਜਿਹੜੇ ਕਿ ਸਿੱਖ ਫੌਜਾਂ ਦੇ ਵਿੱਚ ਹੀ ਸੀਗੇ ਤੇ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ ਸੀਗੇ, ਤੇ ਇਸ ਕਰਕੇ ਫਿਰ ਜਿਹੜੀ ਇਹ ਹਾਰ ਦਾ ਸਾਹਮਣਾ ਕਰਨਾ ਪਿਆ ਸਿੱਖਾਂ ਨੂੰ। ਤੇ ਇਹਦੇ ਤੇ ਮੈਂ ਫੁੱਲ ਵੀਡੀਓ ਵੀ ਬਣਾਈ ਹੈ, ਜੇ ਤੁਸੀਂ ਉਹ ਨਹੀਂ ਵੇਖੀ ਤਾਂ ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦਾਂਗਾ। ਅੱਗੇ ਆ ਜਾਓ, ਫਿਰ ਆਪਾਂ ਨਾਲੇ ਤੁਹਾਨੂੰ ਕੋਠੀ ਵਿਖਾ ਦਈਏ ਤੇ ਨਾਲੇ ਤੁਸੀਂ ਇਤਿਹਾਸ ਬਾਰੇ ਦੱਸੀ ਜਾਓ ਵੀ ਇਹਦਾ ਇਤਿਹਾਸ ਹੋਰ ਕੀ ਸੀਗਾ ਇਤਿਹਾਸ।
ਹੋਰ ਜਿਹੜੇ ਪਿੰਡ ਦੇ ਵਿੱਚੋਂ ਚੰਗੀ ਅਮੀਰ ਪਾਰਟੀ ਸੀ।
ਅੱਛਾ ਜੀ।
ਜਿਹੜੇ ਨਾਜਰ ਸਿੰਘ ਸੀ, ਬਰਮਾ 'ਚ ਰਹੇ ਸੀਗੇ।
ਅੱਛਾ ਜੀ।
ਉੱਥੇ ਇਹਨਾਂ ਨੇ ਜਿਹੜੀ ਸਰਵਿਸ ਕੀਤੀ ਸੀ ਪਹਿਲੋਂ ਪਹਿਲ। ਤੇ ਦੂਸਰੇ ਘਰ ਵਾਲੇ ਡਾਕਟਰ ਸੀਗੇ ਕਿਸੇ ਟਾਈਮ ਤੇ, ਜਦੋਂ ਪਾਕਿਸਤਾਨ ਬਣਨ ਤੋਂ ਪਹਿਲਾਂ ਇਹਨਾਂ ਦੀ ਕੱਚ ਦੀਆਂ ਸਰਿੰਜਾਂ ਦੀ ਜਿਹੜੀ ਹੁੰਦੀ ਸੀ, ਟੀਕੇ ਵਾਲੀ ਉਹ ਤਾਂ ਸਰਿੰਜ।
ਅੱਛਾ ਜੀ।
ਪਹਿਲੋਂ ਪਹਿਲੋਂ ਮੱਘਰ ਸਿੰਘ ਕੇ ਪਰਿਵਾਰ ਦੀ ਇੱਥੇ ਲਾਹੌਰ ਲਾਈ ਹੋਈ ਸੀ। ਜਦੋਂ ਪਾਕਿਸਤਾਨ 'ਚ ਬਟਵਾਰਾ ਹੋਇਆ, ਫਿਰ ਇਹਨਾਂ ਨੇ ਦਿੱਲੀ ਪਹਿਲੋਂ ਪਹਿਲ, ਮਤਲਬ ਵੀ ਉਜਾੜੇ ਤੋਂ ਪਹਿਲਾਂ ਇਹਦੀ ਇੱਥੇ ਦਿੱਲੀ ਫੈਕਟਰੀ ਲਾ ਲਈ ਸੀ।
ਅੱਛਾ ਜੀ, ਫੈਕਟਰੀ ਇਹਨਾਂ ਦੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਏ? ਉਹ ਕਿਵੇਂ ਹੋ, ਠੀਕ ਹੋ? ਆਪਣੇ ਅੱਜ ਦੇ ਇੱਕ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਗਰਮੀ ਦੇ ਵਿੱਚ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਫੇਰ ਘੁਮਾਉਣ ਚੱਲੇ ਆਂ, ਵਿਖਾਉਣ ਲੱਗੇ ਆਂ ਆਪਣਾ ਪੁਰਾਣਾ ਪਲੇਸ, ਪੁਰਾਣਾ ਜਿਹੜਾ ਇਤਿਹਾਸ, ਉਹਦੇ ਨਾਲ ਆਪਾਂ ਤੁਹਾਨੂੰ ਰੂਬਰੂ ਕਰਾਉਣ ਲੱਗੇ ਹਾਂ। ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ, ਬੜਾ ਮਸਤ ਵਲੌਗ ਹੋਣ ਵਾਲਾ। ਤੇ ਜੇ ਤੁਸੀਂ ਆਪਣੇ ਅਜੇ ਤੱਕ ਵਲੌਗ ਨੂੰ ਲਾਈਕ ਨਹੀਂ ਕੀਤਾ ਤੇ ਲਾਈਕ ਕਰ ਦਿਓ। ਤੇ ਮਿੱਤਰੋ, ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਘੁਮਾਉਣ ਲੱਗੇ ਆ ਆਪਣਾ ਹਿਸਟਰੀਕਲ ਪਲੇਸ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ, ਜਾਣੀ ਕਿ ਸਿੱਖ ਫੌਜਾਂ ਦੀ ਸੈਨਾ ਤੇ ਅੰਗਰੇਜ਼ਾਂ ਦੀ ਸੈਨਾ ਦੇ ਵਿਚਕਾਰ ਹੋਈ ਸੀਗੀ ਲੜਾਈ, ਬੜੀ ਵੱਡੀ ਲੜਾਈ ਹੋਈ ਸੀਗੀ। ਤਾਂ ਤੁਸੀਂ ਦੇਖਦੇ ਪਏ ਜੇ ਨਾ, ਇਹ ਹੈਗੇ ਮੁੱਦਕੀ ਦੀ ਲਾਟ, ਇਹਨੂੰ ਅੰਗਰੇਜ਼ਾਂ ਨੇ ਨਾਂ ਦਿੱਤਾ ਸੀਗਾ ਮੁੱਦਕੀ ਦੀ ਲਾਟ। ਇਹ ਅਠਾਰਾਂ ਸੌ ਪੰਤਾਲੀ ਦੇ ਵਿੱਚ ਇਹ ਮੁੱਦਕੀ ਦੇ ਵਿੱਚ ਲੜਾਈ ਹੋਈ ਸੀਗੀ ਸੀਗੀ ਚਾਰ ਜਗ੍ਹਾ ਦੇ ਵਿੱਚ ਟੋਟਲ ਜੰਗ ਹੋਈ ਸੀਗੀ, ਤੇ ਜਿਹਦੇ ਵਿੱਚੋਂ ਇਹ ਇੱਕ ਮੁੱਦਕੀ ਹੈ, ਦੂਸਰਾ ਫਿਰੋਜ਼ਸ਼ਾਹ ਹੈ, ਤੀਸਰਾ ਸਭਰਾਉਂ ਹੈ ਤੇ ਚੌਥਾ ਹੈਗਾ ਚੇਲਿਆਂ ਵਾਲਾ। ਤੇ ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਚੇਲਿਆਂ ਵਾਲਾ, ਕਿਉਂਕਿ ਸੰਤਾਲੀ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਭਾਰਤ ਤੇ ਆਪਣਾ ਪਾਕਿਸਤਾਨ ਇੱਕ ਹੀ ਹੁੰਦੇ ਸੀਗੇ। ਤੇ ਇਹ ਇਹ ਲੜਾਈ ਹੋਈ ਸੀਗੀ ਅਠਾਰਾਂ ਸੌ ਪੰਤਾਲੀ ਦੇ ਵਿੱਚ, ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਦੇ ਵਿੱਚ ਇਹ ਲੜਾਈ ਹੋਈ ਸੀਗੀ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦੇ ਵਿਚਕਾਰ। ਵਿੱਚੋਂ ਕੁਝ ਸੀਗੇ ਗੱਦਾਰ ਜਿਹੜੇ ਕਿ ਸਿੱਖ ਫੌਜਾਂ ਦੇ ਵਿੱਚ ਹੀ ਸੀਗੇ ਤੇ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ ਸੀਗੇ, ਤੇ ਇਸ ਕਰਕੇ ਫਿਰ ਜਿਹੜੀ ਇਹ ਹਾਰ ਦਾ ਸਾਹਮਣਾ ਕਰਨਾ ਪਿਆ ਸਿੱਖਾਂ ਨੂੰ। ਤੇ ਇਹਦੇ ਤੇ ਮੈਂ ਫੁੱਲ ਵੀਡੀਓ ਵੀ ਬਣਾਈ ਹੈ, ਜੇ ਤੁਸੀਂ ਉਹ ਨਹੀਂ ਵੇਖੀ ਤਾਂ ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦਾਂਗਾ ਦੀਆਂ। ਤੇ ਮਿੱਤਰੋ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀਆਂ ਸੈਨਾ ਸੀਗੀ, ਉਹ ਸੈਨਾ ਇਸ ਕਰਕੇ ਹਾਰੀ ਸੀਗੀ ਕਿਉਂਕਿ ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਵੀ ਕੁਝ ਸਿੱਖ ਸੀਗੇ ਜਿਹੜੇ ਉਹਨਾਂ ਦੇ ਅੰਗਰੇਜ਼ਾਂ ਦੇ ਨਾਲ ਰਲ ਗਏ ਸੀਗੇ, ਉਹਨਾਂ ਦਾ ਉਹਨਾਂ ਨੇ ਸਾਥ ਦਿੱਤਾ ਸੀ, ਇਸ ਕਰਕੇ। ਤੇ ਮਿੱਤਰੋ, ਜਿਹੜੀ ਸਿੱਖ ਫੌਜਾਂ ਦੇ ਵਿੱਚ ਕੁਝ ਗੱਦਾਰ ਬੰਦੇ ਸੀਗੇ, ਗੱਦਾਰ ਜਰਨਲ ਸੀਗੇ, ਤੇ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਬਾਰੂਦ ਦੇ ਤੋੜੇ ਸੀਗੇ ਉਹਨਾਂ ਦੀ ਥਾਂ ਸਰ੍ਹੋਂ ਦੇ ਤੋੜੇ ਬਦਲ ਦਿੱਤੇ, ਤੇ ਉਹ ਸਰ੍ਹੋਂ ਦੇ ਤੋੜੇ ਹੀ ਜੰਗ ਦੇ ਵਿੱਚ ਲੈ ਗਏ, ਜਿਹਦੇ ਨਾਲ ਉਹ ਜ਼ਿਆਦਾ ਟਾਈਮ ਅੰਗਰੇਜ਼ਾਂ ਦੇ ਨਾਲ ਲੜ ਨਹੀਂ ਸਕੇ ਤੇ ਛੇਤੀ ਹੀ। ਤੇ ਮਿੱਤਰੋ, ਜਿਹੜੀ ਇਹਦੀ ਲਾਟ ਦੀ ਲੰਬਾਈ ਹੈਗੀ ਅੱਸੀ ਤੋਂ ਨੱਬੇ ਫੁੱਟ, ਨੱਬੇ ਕੁ ਫੁੱਟ ਹੈਗੀ ਆ ਉੱਪਰ, ਇਹਦੀ ਉਚਾਈ ਨੱਬੇ ਫੁੱਟ ਹੈਗੀ ਵਾ।
ਢਹਿ ਢੇਰੀ।
ਤੇ ਹੁਣ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਕਿ ਪਹਿਲਾਂ ਕਿਉਂਕਿ ਐਵੇਂ ਦਾ ਨਹੀਂ ਸੀਗਾ। ਜਿਹੜੀਆਂ ਚਾਰ ਜਗ੍ਹਾ ਲੜਾਈ ਹੋਈ ਸੀਗੀ, ਉਹਨਾਂ ਵਿੱਚੋਂ ਤਿੰਨ ਜਗ੍ਹਾ ਤਿੰਨ ਜਗ੍ਹਾ ਤਾਂ ਆਪਣੇ ਵਿੱਚ ਭਾਰਤ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੂੰ ਸਾਰਾ ਤਿੰਨਾਂ ਨੂੰ ਰੈਨੋਵੇਟ ਕੀਤਾ ਹੋਇਆ ਵਾ ਤੇ ਇਹਨੂੰ ਵੀ ਰੈਨੋਵੇਟ ਕੀਤਾ ਵਾ। ਇਹਨਾਂ ਬੜੀ ਵੱਡੀ ਲੜਾਈ ਹੋਈ ਸੀਗੀ ਤੇ ਫਿਰੋਜ਼ਸ਼ਾਹ ਦੀ ਲੜਾਈ ਬੜੀ ਵੱਡੀ ਹੋਈ ਸੀਗੀ ਤੇ ਮੁੱਦਕੀ ਲੜਾਈ ਬਹੁਤ ਵੱਡੀ ਹੋਈ ਸੀਗੀ। ਵੀਡੀਓ ਨੂੰ ਲਾਈਕ ਹੋ ਗਿਆ ਤੇ ਐਵੇਂ ਦੇ ਆਪਾਂ ਤੁਹਾਨੂੰ ਹੋਰ ਪਲੇਸ ਵਿਖਾਉਂਦੇ ਰਹਿਣਾ। ਤੇ ਚਲੋ ਫਿਰ ਅੱਗੇ ਆਪਾਂ ਚੱਲਦੇ ਹਾਂ। ਘੁੰਮਦੇ ਘੁੰਮਦੇ ਪਿੰਡ ਪਹੁੰਚ ਗਏ ਜੈ ਸਿੰਘ ਵਾਲਾ, ਜਿਹੜਾ ਕਿ ਬਾਘੇ ਪੁਰਾਣੇ ਦੇ ਕੋਲ, ਜਾਣੀ ਕਿ ਮੋਗਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਵਾ। ਤੇ ਤੇ ਮਿੱਤਰੋ, ਇੱਥੇ ਇੱਕ ਬੜੀ ਘੈਂਟ ਕੋਠੀ ਹੈ, ਪੁਰਾਣੇ ਜ਼ਮਾਨੇ ਦੀ ਕੋਠੀ ਹੈ, ਉਹ ਆਪਾਂ ਤੁਹਾਨੂੰ ਵਿਖਾਉਣ ਲੱਗੇ ਤੇ ਨਾਲ ਉਹਦਾ ਇਤਿਹਾਸ ਵੀ ਦੱਸਾਂਗੇ ਵੀ ਕੀ ਹੈਗਾ ਵਾ। ਕਰੋ ਚੈੱਕ ਵੀ ਆਹ ਦੇਖੋ ਵੀ ਕੋਠੀ, ਆਹ ਦੇਖੋ ਵੀ ਵਿਕਟੋਰੀਆ ਸ਼ੈਲੀ ਦੀ ਬਣੀ ਹੋਈ ਕੋਠੀ, ਯਾਨੀ ਕਿ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਕੋਠੀ ਹੈ। ਇਹ ਮੁਗਲਾਂ ਦੇ ਟਾਈਮ ਦੀ ਨਹੀਂ ਬਣੀ, ਯਾਨੀ ਕਿ ਮੁਸਲਮਾਨਾਂ ਦੇ ਟਾਈਮ ਦੀ ਨਹੀਂ ਬਣੀ, ਇਹ ਬਣੀ ਹੋਈ ਹੈ ਅੰਗਰੇਜ਼ਾਂ ਦੇ ਟਾਈਮ ਦੀ। ਅੰਗਰੇਜ਼ਾਂ ਦੇ ਟਾਈਮ ਦੇ ਵਿਕਟੋਰੀਆ ਸ਼ੈਲ ਸ਼ੈਲੀ ਦੇ ਆਲੇ ਆਹ ਵੇਖੋ ਤੁਸੀਂ, ਆਹ ਜਿਹੜੇ ਤੁਸੀਂ ਦੇਖਦੇ ਪਏ ਨਾ ਗੋਲ ਗੋਲ, ਇਹ ਹੈਗੇ ਵਿਕਟੋਰੀਆ ਸ਼ੈਲੀ ਦੇ। ਤੇ ਕਈ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਮੁਗਲ ਸ਼ੈਲੀ ਦੇ ਆਲੇ ਹੁੰਦੇ ਵਾ, ਉਹ ਉੱਪਰੋਂ ਤਿਕੋਨੇ ਜਿਹੇ ਹੁੰਦੇ ਵਾ, ਪਰ ਇਹ ਜਿਹੜੇ ਵਿਕਟੋਰੀਆ ਸ਼ੈਲੀ ਦੇ ਆਲੇ ਲੱਗੇ ਆ। ਤੇ ਆਹ ਵੇਖੋ ਅੰਗਰੇਜ਼ੀ ਜੋੜੀ, ਜਿਹਨਾਂ ਨੂੰ ਆਪਾਂ ਬੋਲਦੇ ਆ ਵੀ ਅੰਗਰੇਜ਼ੀ ਜੋੜੀ। ਆਹ ਵੀ ਇੱਧਰ ਦੇਖੋ ਵੀ ਅੰਗਰੇਜ਼, ਇਸ ਬੂਹੇ ਨੂੰ ਆਪਾਂ ਪੰਜਾਬੀ ਦੇ ਵਿੱਚ ਅੰਗਰੇਜ਼ੀ ਜੋੜੀ ਕਹਿੰਦੇ ਹੁੰਦੇ ਸੀਗੇ, ਵੀ ਜਾਣੀ ਕਿ ਪੁਰਾਣੇ ਜ਼ਮਾਨੇ ਦੇ ਜਿਹੜੇ ਬੂਹੇ ਲੱਗੇ ਹੋਏ। ਤੇ ਆਲੇ, ਕੁਛ ਆਲੇ ਦੇ ਵਿੱਚ ਇੱਥੇ ਮੁਗਲ ਸ਼ੈਲੀ ਦੇ ਆਲੇ ਬਣਾਏ ਗਏ ਤੇ ਕੁਝ ਵਿਕਟੋਰੀਆ ਸ਼ੈਲੀ, ਯਾਨੀ ਕਿ ਦੋਵੇਂ ਮਿਕਸ ਕੀਤੇ ਹੋਏ। ਤੇ ਆਹ ਤੁਸੀਂ ਉੱਪਰ ਦੇਖੋ ਵੀ ਕਿੰਨੀ ਸੋਹਣੀ ਲੱਗਦੀ, ਚੂਨੇ ਪੱਥਰ ਦੇ ਨਾਲ ਇਹ ਤਿਆਰ ਕੀਤੀ, ਚੂਨੇ ਪੱਥਰ ਦੀਆਂ ਇੱਟਾਂ ਵੀ ਇਹਦੇ ਵਿੱਚ ਵਰਤੀਆਂ। ਤੇ ਜ਼ਿਆਦਾਤਰ ਇਹਦੀ ਜਿਹੜੀ ਚਿਣਾਈ ਹੈ, ਤੁਸੀਂ ਦੇਖੋ ਵੀ ਇਹ ਮਿੱਟੀ ਦੀ ਕੀਤੀ ਗਈ। ਆਹ ਦੇਖੋ ਤੁਸੀਂ ਮਿੱਟੀ ਦੀ ਚਿਣਾਈ, ਤੇ ਜਿਹੜੀਆਂ ਇੱਟਾਂ ਉਹ ਇੱਟਾਂ ਦੇ ਵਿੱਚ ਚੂਨਾ ਪੱਥਰ ਲਾਇਆ ਗਿਆ। ਤੇ ਆਪਾਂ ਹੁਣ ਅੰਦਰ ਵੀ ਜਾ ਕੇ ਤੁਹਾਨੂੰ ਵਿਖਾਵਾਂਗੇ। ਤੇ ਪਹਿਲਾਂ ਤੁਸੀਂ ਆ ਆ ਬਾਹਰੋਂ ਵੇਖੋ ਤੁਸੀਂ ਕਿੰਨੀ ਵਧੀਆ ਬਾਰੀਆਂ ਵੇਖੋ, ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗਦੀਆਂ ਪਈਆਂ ਵੀ ਇਹਦੀ ਜਿਹੜੀ ਚਿਣਾਈ ਵੇਖੋ ਵੀ ਕਿੰਨੀ ਘੈਂਟ ਕੀਤੀ ਗਈ। ਤੇ ਬਾਪੂ, ਜਿਹੜੀ ਇਹਦੀ ਚਿਣਾਈ ਹੈ ਚੂਨੇ ਪੱਥਰ ਦੀ ਕੀਤੀ?
ਚੂਨੇ
ਅੱਛਾ, ਚੂਨਾ ਇਹਨੂੰ ਪੱਥਰ ਲਾਇਆ ਵਾ, ਯਾਨੀ ਕਿ ਬਾਹਰੋਂ ਜਿਹੜੀ ਚੂਨੇ ਪੱਥਰ ਦੀ ਤੇ ਵਿੱਚੋਂ ਚਿਣਾਈ ਇਹਦੀ ਜਿਹੜੀ ਮਿੱਟੀ ਦੀ ਹੋਈ।
ਮਿੱਟੀ।
ਹਾਂਜੀ, ਮਿੱਟੀ ਦੀ। ਤੇ ਆਹ ਤੁਸੀਂ ਦੇਖੋ ਵੀ ਜਿਹੜੀ ਗੋਥਿਕ ਸਟਾਈਲ ਦੀ ਛੱਤ ਪਾਈ ਹੋਈ ਹੈ। ਤੇ ਆਹ ਜਿਹੜੇ ਗ- ਤੁਸੀਂ ਗਾਡਰ ਦੇਖਦੇ ਪਏ ਜੇ ਨੇ, ਇਹ ਆਮ ਗਾਡਰ ਨਹੀਂ ਕਿ ਯਾਨੀ ਕਿ ਜਿਹੜੇ ਜਿਨ੍ਹਾਂ ਦੇ ਅੱਜ ਕੱਲ੍ਹ ਟ੍ਰੇਨ ਚੱਲਦੀ ਨਾ ਲੀਹਾਂ, ਇਹ ਉਸ ਟਾਈਪ ਦੇ ਗਾਡਰ ਪਏ ਤੇ ਗੋਥਿਕ ਸਟਾਈਲ ਦੀ ਛੱਤ ਏ। ਤੇ ਆਹ ਜਿਹੜੇ ਆਲੇ ਤੁਸੀਂ ਦੇਖਦੇ ਪਏ ਜੇ, ਇਹ ਹੈਗੇ ਵਿਕਟੋਰੀਆ ਸ਼ੈਲੀ ਦੇ ਆਲੇ।
ਇਹਦਾ ਇਤਿਹਾਸ ਇਹ ਅਠਾਰਾਂ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਇਹਦੀ ਨੀਂਹ ਰੱਖੀ ਗਈ।
ਅੱਛਾ ਜੀ, ਅਠਾਰਾਂ ਸੌ ਸਤਾਨਵੇਂ ਦੇ ਵਿੱਚ?
ਹਾਂ, ਨਿਉਂ ਰੱਖੀ ਗਈ ਇਹਦੀ, ਜਿਹੜੀ ਹੁਣ ਚ ਆਉਣ ਲੱਗੀ ਹਵੇਲੀ।
ਅੱਛਾ ਜੀ। ਅੱਛਾ ਜੀ।
ਤੇ ਇਸ ਘਰ ਦੇ ਦੋ ਹਿੱਸਾ ਮਾਲਕ ਆ, ਇੱਕ ਮੱਘਰ ਸਿੰਘ ਤੇ ਅਜੈਬ ਸਿੰਘ, ਸਰਵਣ ਸਿੰਘ, ਤੇ ਜਿਹੜੇ ਦੂਸਰੇ ਆ ਘਰ ਦੇ ਮਾਲਕ ਨਾਜਰ ਸਿੰਘ।
ਹਾਂਜੀ। ਅੱਛਾ ਜੀ।
ਜ਼ਿਆਦਾਤਰ ਜਨ ਨਾਜਰ ਸਿੰਘ ਦੀ ਹਵੇਲੀ ਕਰਕੇ ਜਾਣਿਆ ਜਾਂਦਾ ਹੈ।
ਅੱਛਾ, ਨਾਜਰ ਸਿੰਘ ਦੀ ਹਵੇਲੀ।
ਨਾਜਰ ਸਿੰਘ ਹਵੇਲੀ, ਯਾਨੀ ਇਹਨਾਂ ਦਾ ਵੱਡਾ ਜਿਹੜੇ ਦੂਜੇ ਘਰ ਵਾਲੇ ਸੀਗੇ ਉਹ ਮੱਘਰ ਸਿੰਘ ਸੀ।
ਅੱਛਾ ਜੀ।
ਨਾਜਰ ਸਿੰਘ ਤੇ ਮੱਘਰ ਸਿੰਘ ਦੀ ਹਵੇਲੀ ਵੱਜਦੀ ਇਹ।
ਅੱਛਾ।
ਹਾਂਜੀ।
ਤੇ ਇਸ ਟਾਈਮ ਹੁਣ ਇਹਨਾਂ ਦੇ ਕੋਠੀ ਦੇ ਮਾਲਕ ਕਿੱਥੇ ਗਏ ਆ ਹਵੇਲੀ ਦੇ?
ਇਹਨਾਂ ਦੇ ਮਾਲਕ ਇੱਕ ਤਾਂ ਉੱਥੇ ਰਹਿੰਦੇ ਆ ਪੰਚਕੂਲੇ।
ਅੱਛਾ, ਪੰਚਕੁਲਾ ਹਰਿਆਣੇ ਦੇ ਵਿੱਚ।
ਹਾਂਜੀ, ਹਰਿਆਣੇ ਹਾਂ, ਚੰਡੀਗੜ੍ਹ ਤੋਂ ਉੱਪਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਦੂਸਰੇ ਰਹਿੰਦੇ ਆ ਦਿੱਲੀ। ਤੇ ਇੱਥੋਂ ਦੇ ਸਾਰੇ ਜਿੰਨੇ ਘਰ ਦੇ ਸੀਗੇ, ਮਤਲਬ ਆ ਆ ਮਤਲਬ ਅ, ਪਰਿਵਾਰ ਦੇ ਜੀ ਸਾਰੇ ਕੁਛ ਆਰਮੀ ਦੇ ਵਿੱਚ ਹੀ ਸੀਗੇ।
ਓਕੇ ਜੀ। ਅੱਛਾ ਜੀ।
ਕੈਪਟਨ ਸੀਗੇ ਮੱਘਰ ਸਿੰਘ ਦੇ ਲੜਕੇ, ਉੱਤਮ ਸਿੰਘ ਬ੍ਰਿਗੇਡੀਅਰ, ਕ ਆਪਣਾ ਕ- ਕਰਨਲ ਰਘਬੀਰ ਸਿੰਘ।
ਅੱਛਾ, ਜਾਣੀ ਕਿ ਵੱਡੇ ਵੱਡੇ ਅਹੁਦੇ ਤੇ ਸੀਗੇ।
ਆ ਵੱਡੇ ਵੱਡੇ ਅਹੁਦੇ ਤੇ ਸੀਗੇ।
ਹਾਂਜੀ, ਜਰਨਲ ਰਹੇ, ਜਰਨਲ।
ਜਨਰਲ ਰਜਨੀ।
ਹਾਂਜੀ। ਕਮ- ਅੱਗੇ ਆ ਜਾਓ ਫਿਰ, ਆਪਾਂ ਨਾਲੇ ਤੁਹਾਨੂੰ ਕੋਠੀ ਵਿਖਾ ਦਈਏ ਤੇ ਨਾਲੇ ਤੁਸੀਂ ਇਤਿਹਾਸ ਬਾਰੇ ਦੱਸੀ ਜਾਓ ਵੀ ਇਹਦਾ ਇਤਿਹਾਸ ਹੋਰ ਕੀ ਸੀਗਾ ਇਤਿਹਾਸ।
ਹੋਰ ਜਿਹੜੇ ਪਿੰਡ ਦੇ ਵਿੱਚੋਂ ਚੰਗੀ ਅਮੀਰ ਪਾਰਟੀ ਸੀਗੀ, ਜਿਹੜੇ ਨਾਜਰ ਸਿੰਘ ਸੀ, ਬਰਮਾ 'ਚ ਰਹੇ ਸੀਗੇ, ਉੱਥੇ ਇਹਨਾਂ ਨੇ ਜਿਹੜੀ ਸਰਵਿਸ ਕੀਤੀ ਸੀ ਪਹਿਲੋਂ ਪਹਿਲ।
ਅੱਛਾ ਜੀ। ਅੱਛਾ ਜੀ।
ਅਤੇ ਦੂਸਰੇ ਘਰ ਵਾਲੇ ਡਾਕਟਰ ਸੀਗੇ ਕਿਸੇ ਟਾਈਮ 'ਤੇ, ਜਦੋਂ ਪਾਕਿਸਤਾਨ ਬਣਨ ਤੋਂ ਪਹਿਲਾਂ ਇਹਨਾਂ ਦੀ ਕੱਚ ਦੀਆਂ ਸਰਿੰਜਾਂ ਦੀ ਜਿਹੜੀ ਹੁੰਦੀ ਸੀ ਟੀਕਿਆਂ ਵਾਲੀ ਉਹ ਤਾਂ ਸਰਿੰਜ, ਉਹ ਪਹਿਲੋਂ ਪਹਿਲੋਂ ਮੱਘਰ ਸਿੰਘ ਕੇ ਪਰਿਵਾਰ ਦੀ ਇੱਥੇ ਲਾਹੌਰ ਲਾਈ ਹੋਈ ਸੀ।
ਅੱਛਾ ਜੀ।
ਜਦੋਂ ਪਾਕਿਸਤਾਨ 'ਚ ਬਟਵਾਰਾ ਹੋਇਆ, ਫਿਰ ਇਹਨਾਂ ਨੇ ਦਿੱਲੀ ਪਹਿਲੋਂ ਪਹਿਲ, ਮਤਲਬ ਵੀ ਉਜਾੜੇ ਤੋਂ ਪਹਿਲਾਂ ਇਹਦੀ ਇੱਥੇ ਦਿੱਲੀ ਫੈਕਟਰੀ ਲਾ ਲਈ ਸੀ।
ਅੱਛਾ ਜੀ, ਫੈਕਟਰੀ ਇਹਨਾਂ ਦੀ ਸੀਗੀ?
ਫੈਕਟਰੀ ਸੀ, ਸਰਿੰਜਾਂ ਦੀ ਫੈਕਟਰੀ।
ਅੱਛਾ, ਸਰਿੰਜਾਂ ਦੀ ਫੈਕਟਰੀ ਸੀ, ਯਾਨੀ ਕਿ ਜੱਦੀ ਪੁਸ਼ਤੀ ਤਗੜੇ ਕਰਦੇ ਰਹੇ ਆ।
ਹਾਂ ਹਾਂ ਹਾਂ, ਤਕੜੇ ਘਰ ਦੇ ਜਿਹੜੇ ਸਰਬਨ ਸਿੰਘ, ਉਹ ਸਾਰੇ ਪਿੰਡ ਤੋਂ ਜ਼ਿਆਦਾ ਹੀ ਉਹਨਾਂ ਦੀ ਕੁਆਲੀਫਿਕੇਸ਼ਨ ਜਿਹੜੀ ਪੜ੍ਹਾਈ ਜ਼ਿਆਦਾ ਸੀ।
ਅੱਛਾ ਜੀ। ਤੇ ਤਾਂਹੀਓ ਉਹਨਾਂ ਵੇਖੋ ਵੀ ਇਹ ਜਿਹੜੀ ਹਵੇਲੀ ਕਿੰਨੀ ਸ਼ਾਨਦਾਰ ਬਣਾਈ।
ਹਾਂਜੀ।
ਤੇ ਹੁਣ ਇੱਥੇ ਬਸ ਆ ਪਾਥੀਆਂ ਤੇ ਤੂੜੀ ਤਾੜੀ ਪਈ, ਹੋਰ ਇੱਥੇ ਕੋਈ ਨਹੀਂ।
ਹਾਂ, ਇਹ ਹੁਣ ਤਾਂ ਬਸ ਇਹ ਘਰ ਖੰਡਰ ਹੋ ਗਏ ਜੀ।
ਹਾਂ, ਹੁਣ ਖੰਡਰ ਹੋ ਗਿਆ, ਢਹਿ ਢੇਰੀ ਹੋਈ ਜਾਂਦਾ ਹਨਾ।
ਹਾਂ, ਕਿਉਂਕਿ ਇਹ ਉਹ ਦੱਸਦੇ ਇਹ ਜਿਹਦਾ ਪਿੰਡ ਨੂੰ ਦੇ ਜਾਂਦੇ ਕੋਈ ਕਮੇ ਸਾਂਭ ਸੰਭਾਲ ਵਾਸਤੇ, ਕੋਈ ਟਰਸਟ ਬਣਾਉਂਦੇ, ਕੋਈ ਸਹਿਯੋਗ ਇਹ ਦਿੰਦੇ, ਕੋਈ ਪਿੰਡ ਦਿਆ ਕਰਦਾ, ਫਿਰ ਇਹ ਹਵੇਲੀ ਕੋਈ ਅੱਜ ਤੋਂ ਵੀਹ ਪੱਚੀ ਕੁ ਸਾਲ ਤੋਂ ਬਾਅਦ ਹੀ ਇਹ ਖੰਡਰ ਹੋਣ ਲੱਗੀ, ਪਹਿਲਾਂ ਬਹੁਤ ਵਧੀਆ ਹਾਲਤ ਸੀ।
ਹਾਂਜੀ, ਸਾਂਭ ਸੰਭਾਲ ਕਰਦੀ। ਹਾਂਜੀ। ਹਾਂਜੀ।
ਹੂੰ।
ਤੇ ਤੁਸੀਂ ਦੱਸਦੇ ਜੇ ਇਹਦੀ ਦੁਬਾਰਾ ਕੰਸਟਰਕਸ਼ਨ ਹੁੰਦੀ, ਜੇ ਹੁਣ ਵੀ ਹੋ ਜੇ ਤਾਂ ਹਾਲੇ ਵੀ ਪੰਜਾਹ ਪਰਸੈਂਟ ਪਈ ਹੈ ਯਾਨੀ ਕਿ ਹਵੇਲੀ ਇਹ, ਤੇ ਦੁਬਾਰਾ ਇਹਦੀ ਕੰਸਟਰਕਸ਼ਨ ਹੋ ਜੇ ਤੇ ਫਿਰ ਇੱਥੇ ਫਿਲਮਾਂ ਵੀ ਹੋ ਸਕਦਾ ਵੀ ਸ਼ੂਟਿੰਗ ਹੋਣ।
ਹੁਣ ਵੀ ਹੋ ਜੀ। ਹਾਂ। ਹੂੰ ਹੂੰ ਹੂੰ।
ਪਹਿਲਾਂ ਕੋਈ ਫਿਲਮ ਸ਼ੂਟ ਹੋਈ ਇੱਥੇ?
ਪਹਿਲਾਂ ਨਹੀਂ ਹੋਈ, ਪਹਿਲਾਂ ਤਾਂ ਵੈਸੇ ਜਾਣੀ ਐਂ ਕਮੇਟੀ ਕਮੂਟੀ ਵਾਲੇ ਆਉਂਦੇ ਰਹੇ ਕਿਤੇ ਕਿਤੇ।
ਅੱਛਾ ਜੀ।
ਜਿਹੜੀ ਇਹ ਹਵੇਲੀ ਦੀ ਮੇਨ ਜਿਹੜੀ ਨਿਉ ਆ, ਉਹ ਘੱਟ ਤੋਂ ਘੱਟ ਪੰਜ ਕਰਮਾਂ ਚੌੜੀ ਹੈ।
ਅੱਛਾ, ਪੰਜ ਕਰਮਾ।
ਪੰਜ ਕਰਮਾਂ।
ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਚੂਨੇ ਪੱਥਰ ਦਾ ਇਹਨੂੰ ਬਾਹਰੋਂ ਇਹਨੂੰ ਜਿਹੜਾ ਪਲਸਤਰ ਹੋਇਆ ਵਾ, ਤੇ ਕੁਛ ਦੁਬਾਰਾ ਇਹ ਬਾਅਦ ਵਿੱਚ ਵੀ ਰੈਨੋਵੇਟ ਹੋਇਆ। ਤੇ ਆਹ ਤੁਸੀਂ ਦੇਖਦੇ ਪਏ ਜੇ ਨਾ, ਦੇਖੋ ਤੁਸੀਂ ਜਿੰਨੇ ਤੁਸੀਂ ਆਲੇ ਦੇਖਦੇ ਪਏ ਜੇ ਨਾ, ਇਹ ਮੁਗਲ ਸ਼ੈਲੀ ਦੇ ਆਲੇ, ਯਾਨੀ ਕਿ ਮੁਸਲਮਾਨ ਇਹਨੂੰ ਇਹ ਜਿਹੜੇ ਆਲਿਆਂ ਨੂੰ ਬੜਾ ਪਸੰਦ ਕਰਦੇ ਸੀ। ਤੇ ਦੋ ਦੋਵੇਂ ਤਰ੍ਹਾਂ ਦੇ ਇਹਦੇ ਵਿੱਚ ਆਲੇ ਯੂਜ਼ ਹੋਏ ਨੇ, ਮੁਗਲ ਸ਼ੈਲੀ ਦੇ ਵੀ ਹੋਏ ਤੇ ਵਿਕਟੋਰੀਆ ਸ਼ੈਲੀ ਦੇ ਵੀ ਹੋਏ। ਤੇ ਆਪਾਂ ਹੁਣ ਅੰਦਰ ਵੀ ਹੁਣ ਆਹ ਦੇਖੋ ਤੁਸੀਂ ਅੰਦਰ, ਤੇ ਆਹ ਦੇਖੋ ਸ਼ਤੀਰੀਆਂ ਪਾਈਆਂ ਵਾ। ਬਾਹਰ ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਉਹ ਗੋਥਿਕ ਸਟਾਈਲ ਦੀ ਸੀਗੀ ਛੱਤ, ਤੇ ਹੁਣ ਇਹਨੂੰ ਸ਼ਤੀਰੀ ਪਾਈ।
ਪੜਛੱਤਾ ਕਿਤੇ ਪੜਛੱਤਾ ਹੈ, ਪੜਛੱਤੇ ਦੇ ਰੂਪ 'ਚ ਉਧਰ ਕਮਰਾ, ਇੱਧਰ ਪੜਛੱਤਾ ਹੈ।
ਹਾਂਜੀ। ਅੱਛਾ ਜੀ। ਹਾਂਜੀ। ਤੇ ਆਹ ਤੁਸੀਂ ਦੇਖੋ ਵੀ ਇੱਧਰ ਬਾਲੇ ਵੀ ਪਾਏ ਹੋਏ ਆ ਹਨਾ, ਬੜੀ ਵਧੀਆ ਤਿਆਰ ਕੀਤੀ ਹੋਣੀ ਉਸ ਟਾਈਮ ਦੇ ਵਿੱਚ। ਤੇ ਬਾਪੂ ਜੀ, ਇਹਨੂੰ ਕਿੰਨਾ ਟਾਈਮ ਉਦੋਂ ਲੱਗ ਗਿਆ ਸੀ ਇਹਨੂੰ ਕੰਪਲੀਟ ਹੋਣ ਤੇ?
ਇਹਨੂੰ ਘੱਟ ਘੱਟ ਬਜ਼ੁਰਗ ਦੱਸਦੇ ਛੇ ਸੱਤ ਸਾਲ ਲੱਗ ਗਏ ਸੀ। ਇਹ ਜਦੋਂ ਇਹਨਾਂ ਨੇ ਹਵੇਲੀ ਬਣਾਉਣੀ ਸ਼ੁਰੂ ਕੀਤੀ ਹੈ ਨਾ, ਆਪਦਾ ਭੱਠਾ ਸੀ।
ਅੱਛਾ, ਜਾਣੀ ਆਪਦੀਆਂ ਇੱਟਾਂ, ਆਪਦੇ ਘਰ ਦੀਆਂ ਇੱਟਾਂ ਸੀਗੀਆਂ।
ਹਾਂ ਹਾਂ, ਜਿਹੜਾ ਹਾਂ ਤਾਂ ਇੱਟਾਂ ਘਰ ਦੀਆਂ ਸੀ, ਜਦੋਂ ਲੱਕੜ ਸੀ ਜਿਹੜਾ ਉਹ ਮੁੱਲ ਦਾ ਸੀ ਜੀ।
ਹਾਂਜੀ। ਅੱਛਾ, ਉਹ ਮੁੱਲ ਦੀ ਸੀਗੀ।
ਹਾਂ, ਜਾਂ ਲੇਬਰ ਲੂਬਰ ਵਗੈਰਾ ਮੁੱਲ ਦੀ ਸੀ।
ਹਾਂਜੀ। ਤੇ ਮਿੱਤਰੋ, ਜਿਹੜੀ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਵਿਖਾਈ ਸੀ, ਜਿਹੜਾ ਕਿ ਮਲੇਰਕੋਟਲੇ ਦਾ ਰਾਜਾ ਸੀਗਾ, ਰਿਆਸਤ ਦਾ ਮਾਲਕ ਸੀਗਾ, ਉਹਨੇ ਵੀ ਆਪਦੀ ਘਰ ਦੀ ਇੱਟ ਨਾਲ ਹੀ ਉਹ ਜਿਹੜਾ ਕਿਲ੍ਹਾ ਬਣਵਾਇਆ ਸੀਗਾ। ਤੇ ਇਹ ਬਾਪੂ ਬੋਲਦੇ ਵੀ ਜਿਹੜੇ ਇਹ ਸਰਦਾਰ ਨੇ, ਇਹਨਾਂ ਨੇ ਵੀ ਆਪਦਾ ਭੱਠੇ ਤੋਂ, ਯਾਨੀ ਕਿ ਆਪਦੇ ਘਰ ਦੀ ਇੱਟ ਤੋਂ ਹੀ ਇਹ ਕੋਠੀ ਤਿਆਰ ਕੀਤੀ। ਤੇ ਆਹ ਤੁਸੀਂ ਦੇਖੋ ਵੀ ਇਹਨੂੰ ਵੀ ਗੋਥਿਕ ਸਟਾਈਲ ਦੀ ਛੱਤ ਪਈ ਹੋਈ, ਤੇ ਤੁਸੀਂ ਦੇਖੋ ਵੀ ਉਸ ਜ਼ਮਾਨੇ ਦੇ ਵਿੱਚ ਕਿੰਨੀ ਸੋਹਣੀ ਬਣੀ ਹੋਣੀ, ਤੇ ਹੁਣ ਵੀ ਬਹੁਤ ਸੋਹਣੀ ਲੱਗਦੀ ਵੀ ਆਹ ਕੀਤਾ ਗਿਆ ਵੀ। ਆਹ ਦੇਖੋ ਤੁਸੀਂ ਵੀ ਇਹਦਾ ਜਿਹੜਾ ਨਕਸ਼ਾ ਨਾ ਉਹ ਵੇਖੋ ਵੀ ਕਿੰਨਾ ਘੈਂਟ ਲੱਗਦਾ ਵੀ, ਯਾਨੀ ਕਿ ਇੱਥੋਂ ਫਿਰ ਮਿਸਤਰੀ ਕੌਣ ਸੀ, ਕੋਈ ਪਤਾ ਵਾ? ਮਿਸਤਰੀ ਕੋਈ ਪਾਕਿਸਤਾਨੋਂ ਆਏ ਜਾਂ ਫਿਰ ਆਪਣੇ ਹਿੰਦੁਸਤਾਨ ਦੇ ਸੀ?
ਨਹੀਂ ਨਹੀਂ, ਮੈਂ ਮਿਸਤਰੀ ਨੱਥਾ ਸਿੰਘ ਤੇ ਬੱਗਾ ਸਿੰਘ ਸੀ।
ਅੱਛਾ, ਨੱਥਾ ਸਿੰਘ ਤੇ ਬੱਗਾ, ਉਹ ਇੱਥੋਂ ਦਾ ਹੀ ਸੀਗਾ ਮਿਸਤਰੀ?
ਬੱਗਾ ਸਿੰਘ, ਹਾਂ, ਉਹ ਇੱਥੋਂ ਦੇ ਸੀ, ਜਾਣੀ ਪੁਰਾਣਾ ਪਿਛੋਕੜ ਉਹਨਾਂ ਦਾ।
ਅੱਛਾ, ਇੱਥੋਂ ਦੇ। ਅੱਛਾ ਜੀ।
ਹਾਂਜੀ।
ਤੇ ਹੁਣ ਇਹਨਾਂ ਦੇ ਜਿਹੜੇ ਗਾਂਹ ਅਗਲੀ ਜਨਰੇਸ਼ਨ ਉਹ ਇੱਥੇ ਗੇੜਾ ਮਾਰ ਕੇ ਜਾਂਦੀ ਹੈ ਜਾਂ ਫਿਰ ਨਹੀਂ?
ਨਹੀਂ, ਉਹ ਆਉਂਦੇ ਤਾਂ ਨਹੀਂ ਗੇ ਉਹ।
ਅੱਛਾ, ਨਹੀਂ ਆਉਂਦੇ।
ਵੈਸੇ ਉਹ ਕਹਿੰਦੇ ਵੀ ਸਾਡੇ ਬਾਪ ਦੀ ਨਿਸ਼ਾਨੀ ਰੱਖੋ।
ਅੱਛਾ, ਨਿਸ਼ਾਨੀ ਰੱਖੀ, ਪਰ ਇਹਨੂੰ ਰੈਨੋਵੇਟ ਨਹੀਂ ਕਰਦੇ ਪਏ।
ਹਾਂ ਹਾਂ, ਉਹਨੇ ਕਹਿੰਦੇ ਸਹਿਯੋਗ ਨਹੀਂ ਦਿੰਦੇ ਗੇ।
ਅੱਛਾ, ਪਰ ਇਹਨੂੰ ਰੈਨੋਵੇਟ ਕਰਨ ਤੇ ਇੱਕ ਬਹੁਤ ਵਧੀਆ ਚੀਜ਼ ਬਣ ਜਾਏਗੀ, ਇੱਕ ਟੂਰਿਸਟ ਪਲੇਸ ਬਣ ਜਾਏਗਾ।
ਹਾਂ ਜੀ। ਹਾਂ ਹਾਂ, ਜੋ ਹੁਣ ਉੱਪਰਲੀਆਂ ਛੱਤਾਂ ਜਿਹੜੀ ਕੰਧਾਂ ਠੀਕ ਹੈ, ਉਹ ਜਿਹੜੀਆਂ ਉੱਪਰਲੀਆਂ ਛੱਤਾਂ ਉਹ ਸਤੀਰੀਆਂ ਦੀਆਂ ਸੀਗੀਆਂ, ਉਹ ਬਾਰਿਸ਼ਾਂ ਪੈ ਪੈ ਕੇ ਤੇ ਉੱਪਰ ਨਾਲੇ ਬੰਦ ਹੋਣੇ ਕਰਕੇ ਤੇ ਡਿੱਗ ਪਈਆਂ।
ਹਾਂਜੀ। ਅੱਛਾ ਜੀ। ਹਾਂ, ਡਿੱਗ ਗਈਆਂ। ਹਾਂ, ਡਿੱਗ ਗਈ।
ਹੁਣ ਇਹਦਾ ਲੈਂਟਰ ਪੈ ਜੇ ਤਾਂ ਫਿਰ ਵਧੀਆ ਹੋਊ।
ਹਾਂਜੀ, ਜਿਵੇਂ ਉਹ ਤੁਸੀਂ ਪਹਿਲਾਂ ਉੱਥੇ ਡਾਟ ਵਾਲਾ ਲੈਂਟਰ ਪਾਇਆ ਵਾ।
ਹਾਂ ਜੀ ਹਾਂ, ਇਹ ਜਿਹੜਾ ਡਾਟ ਵਾਲਾ ਲੈਂਟਰ ਪਾਇਆ, ਆਹ ਲੈਂਟਰ ਦੂਜਾ ਪਾਇਆ, ਬਰਾਂਡੇ ਜੀ ਖਸਤਾ ਹਾਲਤ ਸੀ।
ਅੱਛਾ ਜੀ।
ਉੱਪਰ ਜਾਂਦੀ ਉਹ ਸਤੀਰੀਆਂ ਤੇ ਟਾਇਲ ਬੱਤਾ ਹੀ ਸੀ।
ਤੇ ਉੱਤੇ ਚਲੀਏ ਉੱਤੇ?
ਉੱਪਰ ਇੱਧਰ ਚੱਲ ਵੜਦੀ, ਇੱਧਰ ਦੀ ਚੱਲ ਵੜਨੀ।
ਚਲੋ ਜੀ, ਚਲੋ ਤੇ ਚਲੋ ਫਿਰ ਮਿੱਤਰੋ ਆਪਾਂ ਉੱਤੇ ਜਾਂਦੇ ਤੇ ਫਿਰ ਤੁਹਾਨੂੰ ਉੱਤੇ ਜਾ ਕੇ ਵਿਖਾਉਣੇ ਵੀ। ਤੁਸੀਂ ਦੇਖੋ ਵੀ ਕਿਸੇ ਜ਼ਮਾਨੇ ਦੇ ਵਿੱਚ ਇੱਥੇ ਇੰਨੀਆਂ ਰੌਣਕਾਂ ਲੱਗਦੀਆਂ ਹੁੰਦੀਆਂ ਸੀਗੀਆਂ ਹਨਾ, ਉੱਥੇ ਘਰ ਪਰਿਵਾਰ ਇੱਥੇ ਖੁਸ਼ੀ ਗਮੀ ਹੁੰਦਾ ਸੀਗਾ। ਤੇ ਅੱਜ ਦੇ ਜ਼ਮਾਨੇ ਦੇ ਵਿੱਚ ਵੇਖੋ ਤੁਸੀਂ ਵੀ, ਹੁਣ ਦੇਖੋ ਤੁਸੀਂ ਵੀ ਇੱਥੇ ਐਨ ਖੰਡਰ ਬਣਿਆ ਪਿਆ ਵੀ ਸੱਤ ਸਾਲ ਇਹਨੂੰ ਲੱਗੇ ਤਿਆਰ ਕਰਨ ਦੇ ਵਿੱਚ। ਵੀ ਆਹ ਨਕਸ਼ਾ ਹੈ ਵੀ ਉਹ ਨਕਸ਼ਾ ਵੇਖੋ ਕਿੰਨਾ ਵਧੀਆ ਤਿਆਰ ਕੀਤਾ ਗਿਆ। ਆਹ ਦੇਖੋ ਤੁਸੀਂ ਸਾਰੇ ਪਾਸੇ ਆ ਜਿਹੜੇ ਖੁੱਲ੍ਹੇ ਬਰਾਂਡੇ ਬਣਾਏ ਤੇ ਵਿੱਚ ਖੁੱਲ੍ਹਾ ਵਿਹੜਾ ਛੱਡਿਆ ਹੈਗਾ, ਤੇ ਆਹ ਦੁਬਾਰਾ ਤੇ ਜਿਹੜੇ ਉਹਦੇ ਉੱਪਰ ਇਹਨੂੰ ਫੇਰ ਤਿਆਰ ਕੀਤਾ ਵੀ ਤਿੰਨ ਮੰਜ਼ਲੀ ਤਿਆਰ ਕੀਤਾ। ਤੇ ਆਜੋ ਬਾਪੂ ਫਿਰ ਉੱਤੇ ਚੱਲਦੇ, ਜਾਓਗੇ ਤੁਸੀਂ?
ਦੇਖਦੇ ਹਾਂ ਦੇਖੀ।
ਚਲੋ ਉੱਤੇ ਚੱਲਣੇ, ਉੱਤੇ ਜਾ ਕੇ ਤੁਹਾਨੂੰ ਮਿੱਤਰੋ ਵਿਖਾਉਣੇ ਆਪਾਂ। ਆਹ ਦੇਖੋ ਤੁਸੀਂ ਵੀ ਛੱਤ, ਜਿਵੇਂ ਪਹਿਲਾਂ ਬਾਪੂ ਨੇ ਦੱਸਿਆ ਸੀ ਨਾ ਵੀ ਇੱਥੇ ਛੱਤ ਦੇ ਉੱਤੇ ਪਾਣੀ ਖੜਨ ਕਰਕੇ ਤੇ ਛੱਤ ਡਿੱਗ ਪਈ। ਤੇ ਆਹ ਦੇਖੋ ਤੁਸੀਂ ਵੀ ਆਹ ਸ਼ਤੀਰੀਆਂ ਹੀ ਰਹਿ ਗਈਆਂ ਵਾ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਉਸ ਜ਼ਮਾਨੇ ਦੇ ਵਿੱਚ ਜਿਹੜੀ ਇੱਟ ਤਿਆਰ ਕਰਦੇ ਹੁੰਦੇ ਸੀਗੇ, ਉਹਦੇ ਵਿੱਚ ਚੂਨਾ ਪੱਥਰ ਪਾਉਂਦੇ ਹੁੰਦੇ ਸੀਗੇ। ਤੇ ਤੁਸੀਂ ਦੇਖੋ ਵੀ ਚੂਨਾ ਪੱਥਰ ਕਿੰਨਾ ਜ਼ਿਆਦਾ ਲੰਮੇ ਸਮੇਂ ਤੱਕ ਰਹਿੰਦਾ ਹੁੰਦਾ ਸੀਗਾ। ਤੇ ਇੱਕ ਚੂਨੇ ਪੱਥਰ ਦੀ ਇਹ ਵੀ ਬੜੀ ਵੱਡੀ ਖਾਸੀਅਤ ਹੁੰਦੀ ਸੀ ਵੀ ਇਹ ਜਿਹੜਾ ਚੂਨਾ ਪੱਥਰ ਹੈ ਵੀ ਸਰਦੀਆਂ ਦੇ ਵਿੱਚ ਠੰਡਾ ਨਹੀਂ ਹੁੰਦਾ ਵਾ ਤੇ ਗਰਮੀਆਂ ਦੇ ਵਿੱਚ ਤਪਦਾ ਨਹੀਂ ਹੁੰਦਾ ਵਾ। ਤੇ ਚਲੋ ਫਿਰ ਹੁਣ ਮੈਂ ਤੀਸਰੀ ਮੰਜ਼ਿਲ ਤੇ ਜਾਂਦਾ। ਯਾਰ ਇੱਕ ਗੱਲ ਇਹਦਾ ਪਤਾ ਨਹੀਂ ਵੀ ਕਦੋਂ ਹੀ ਇਹਨੇ ਡਿੱਗ ਡੁੱਗ ਪੈਣਾ, ਪਰ ਫਿਰ ਵੀ ਕੋਈ ਨਹੀਂ। ਵੀ ਆਹ ਦੇਖੋ ਤੁਸੀਂ ਵੀ ਇਹਦੇ ਵਿੱਚ ਨਾਨਕਸ਼ਾਹੀ ਇੱਟਾਂ ਵੀ ਯੂਜ਼ ਹੋਈਆਂ ਵਾ। ਇਹ ਮੁਗਲਾਂ ਦੀਆਂ ਜਿਹੜੀ ਵਿਕਟੋਰੀਆ ਸ਼ੈਲੀ ਦੀ ਵੀ ਇੱਟ ਇਹਦੇ 'ਚ ਪਈ ਵਾ ਤੇ ਮੁਗਲ ਸ਼ੈਲੀ ਦੀ ਵੀ ਇੱਟ ਇਹਦੇ 'ਚ ਪਈ ਵਾ। ਤੇ ਆਹ ਤੁਸੀਂ ਦੇਖੋ ਵੀ ਇੱਥੋਂ ਸਾਰਾ ਪਿੰਡ ਦਿਸਦਾ ਪਿਆ ਜੀ। ਇੱਧਰ ਵੇਖੋ ਤੁਸੀਂ, ਆਹ ਦੇਖੋ ਤੁਸੀਂ ਤੇ ਆਹ ਦੇਖੋ ਤੁਸੀਂ ਆਪਣੀ ਹਵੇਲੀ। ਹੋ ਹੀ ਗਏ ਦੋ ਸੌ ਢਾਈ ਸੌ ਸਾਲ ਦੇ ਕਰੀਬ ਇਸ ਹਵੇਲੀ ਨੂੰ ਹੋ ਗਏ ਬਣੇ ਨੂੰ, ਤੇ ਜਿਹੜੀ ਹੁਣ ਟਾਈਮ ਦੇ ਮੁਤਾਬਕ ਢਹਿ ਢੇਰੀ ਹੋਈ ਜਾਂਦੀ। ਤੇ ਹੁਣ ਤੁਸੀਂ ਦੇਖੋ ਵੀ ਹੁਣ ਇਹਦੇ ਇਸ ਹਵੇਲੀ ਤੋਂ ਕੀ ਕੰਮ ਲੈਂਦੇ ਵੀ ਆ ਥਾਪੀਆਂ ਥੱਪ ਲਈਆਂ ਤੇ ਤੂੜੀ ਸਾਂਭ ਲਈ। ਚਲੋ ਫਿਰ ਹੁਣ ਥੱਲੇ ਚੱਲਣੇ। ਦੂਸਰੀ ਮੰਜ਼ਿਲ ਦੇ ਜਿਹੜੇ ਕਮਰੇ ਨੇ ਉਹ ਵੀ ਮੈਂ ਤੁਹਾਨੂੰ ਵਿਖਾ ਦਵਾਂ। ਤੇ ਆਹ ਤੁਸੀਂ ਦੇਖੋ ਵੀ ਹੁਣ ਤਾਂ ਸਭ ਢਹਿ ਢੇਰੀ ਹੋਇਆ ਪਿਆ, ਖੰਡਰ ਬਣਿਆ ਪਿਆ। ਤੇ ਜਿਹੜੀ ਮੈਂ ਵੀਡੀਓ ਵਿੱਚ ਪਹਿਲਾਂ ਤੁਹਾਨੂੰ ਦੱਸਿਆ ਨਾ ਵੀ ਆਹ ਦੇਖੋ, ਆਹ ਦੇਖੋ ਵੀ ਆਹ ਜੇ ਅੰਗਰੇਜ਼ੀ ਜੋੜੇ, ਇਸ ਬੂਹੇ ਨੂੰ ਪੁਰਾਣਾ ਇਹਦਾ ਨਾਮ ਹੀ ਅੰਗਰੇਜ਼ੀ ਜੋੜੇ। ਤੇ ਵੇਖੋ ਵੀ ਬੂਹੇ ਦਾ ਕਿੰਨਾ ਵਧੀਆ ਡਿਜ਼ਾਈਨ ਆਲੇ ਆਲੇ ਟਾਈਪ ਇਹਨੂੰ ਕੀਤਾ ਪਿਆ। ਆਹ ਦੇਖੋ ਵੀ ਖੋ ਨਹੀਂ ਖੁੱਲ੍ਹਦਾ ਨਹੀਂ ਯਾਰ, ਇਹ ਬੰਦ ਹੈ ਹਨਾ। ਤੇ ਆਹ ਦੇਖੋ ਤੁਸੀਂ ਜਿਹੜੀ ਜਿਵੇਂ ਹੁਣ ਆਪਣੇ ਵੀ ਇੱਟ ਤੇ ਅਗਲੇ ਜਿਸ ਭੱਠੇ ਦੀ ਮੋਹਰ ਲੱਗੀ ਹੁੰਦੀ ਸੀ ਨਾ, ਇਹ ਇਸ ਇੱਟ ਤੇ ਵੀ ਆ ਮੋਹਰ ਲੱਗੀ ਜੇ, ਪਰ ਹੁਣ ਪਤਾ ਨਹੀਂ ਵੀ ਇਸ ਕਿਹੜੀ ਮੋਹਰ ਲੱਗੀ। ਜਿਸ ਸਰਦਾਰਾਂ ਦੀ ਇਹ ਹਵੇਲੀ ਨਾ ਵੀ ਉਹਨਾਂ ਦਾ ਆਪ ਦਾ ਘਰ ਦਾ ਭੱਠਾ ਸੀਗਾ ਤੇ ਉਹਨੇ ਘਰ ਦੀ ਇੱਟ ਇਸ ਹਵੇਲੀ ਨੂੰ ਬਣਾਉਣ ਵਾਸਤੇ ਲਾਈ ਸੀਗੀ। ਸ਼ੈਲੀ ਦੇ ਐਵੇਂ ਦੇ ਜਿਹੜੇ ਕੋਠੀਆਂ ਨੇ ਤੇ ਜਿਹੜੇ ਹਵੇਲੀਆਂ ਨੇ ਇੱਦਾਂ ਲੱਗਦੀ ਵੀ ਜਿਵੇਂ ਇੱਕ ਸਰਕਾਰੀ ਗੈਸਟ ਹਾਊਸ ਹੋਵੇ, ਕਿਉਂਕਿ ਅੰਗਰੇਜ਼ਾਂ ਦੇ ਜ਼ਿਆਦਾਤਰ ਐਵੇਂ ਦੇ ਜਿਹੜੇ ਨਕਸ਼ੇ ਨੇ ਉਹ ਅੰਗਰੇਜ਼ ਤਿਆਰ ਕਰਦੇ ਹੁੰਦੇ ਸੀ ਵੀ ਇੱਦਾਂ ਤਾਂ ਲੱਗਦਾ ਵੀ ਜਿਵੇਂ ਕੋਈ ਸਰਕਾਰੀ ਬਿਲਡਿੰਗ ਹੋਈ। ਅੱਗੇ ਵਿਖਾਉਣੇ ਤੁਹਾਨੂੰ। ਚਲੋ ਇੱਧਰ ਦੇਖੋ ਤੁਸੀਂ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਹੁਣ ਇੱਥੇ ਤੂੜੀ ਰੱਖਦੇ, ਤੇ ਆਹ ਜਿਹੜੀ ਤੂੜੀ ਰੱਖੀ ਜੇ, ਤੇ ਬਾਕੀ ਆ ਥਾਪੀਆਂ ਥੱਪੀਆਂ ਹੋਈਆਂ। ਹੋਰ ਬਾਪੂ ਜੀ ਦੱਸੋਗੇ ਕੋਈ ਹਵੇਲੀ ਬਾਰੇ?
ਹਾਂ, ਬਸ ਆਹ ਜਿੱਥੇ ਆਪਾਂ ਖੜੇ ਉਸ ਘਰ ਦੀ ਹਵੇਲੀ ਹੈ।
ਅੱਛਾ ਜੀ।
ਇਹ ਮੱਘਰ ਸਿੰਘ ਦੀ ਹਵੇਲੀ ਹੋਈ ਜੀ।
ਅੱਛਾ, ਮੱਘਰ ਸਿੰਘ।
ਉਹ ਨਾ ਉਹ ਨਾਜਰ ਸਿੰਘ ਦੀ।
ਅੱਛਾ ਜੀ, ਯਾਨੀ ਕਿ ਦੋ ਭਰਾ ਸੀਗੇ ਆਪਸ?
ਠੀਕ। ਨਹੀਂ, ਚਾਚੇ ਤਾਏ ਦੇ ਮੁੰਡੇ ਨੇ।
ਅੱਛਾ, ਚਾਚੇ ਤਾਏ। ਚਲੋ ਠੀਕ ਹੈ ਬਾਪੂ, ਓਕੇ, ਧੰਨਵਾਦ ਤੁਹਾਡਾ ਦੱਸਣ ਲਈ।
ਹਾਂ, ਠੀਕ ਹੈ, ਓਕੇ।
ਆਪਣੀ ਪੁਰਾਣੀ ਕੋਠੀ ਘੱਟ ਤੋਂ ਘੱਟ ਦੋ ਸੌ ਸਾਲ ਪੁਰਾਣੀ ਕੋਠੀ ਹੈ ਤੇ ਜਿਹੜੀ ਆਪਾਂ ਤੁਹਾਨੂੰ ਵਿਖਾਈ। ਤੇ ਜੇ ਤੁਹਾਨੂੰ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਤੇ ਪਹਿਲਾਂ ਤਾਂ ਹਨਾ ਵੀ ਐਵੇਂ ਦੀਆਂ ਜਗ੍ਹਾ ਲੱਭਣੀਆਂ ਬਹੁਤ ਔਖੀਆਂ ਹੁੰਦੀਆਂ, ਤੇ ਇਸ ਕਰਕੇ ਲਾਈਕ ਠੋਕਦਾ। ਤੇ ਇੱਕ ਮੈਂ ਤੁਹਾਨੂੰ ਬੂਹਾ ਵਿਖਾਉਣਾ ਵੀ ਆਹ ਦੇਖੋ ਤੁਸੀਂ ਬੂਹਾ ਵੀ ਆਹ ਤੁਸੀਂ ਦੇਖੋ ਵੀ ਕਿੰਨਾ ਵਧੀਆ ਲੱਗਦਾ ਵਾ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਹੁਣ ਵੀ ਇਹਨੂੰ ਕਲਰ ਕਰ ਦਿੱਤਾ ਜਾਵੇ ਨਾ ਤੇ ਇਹ ਬਹੁਤ ਸੋਹਣਾ ਲੱਗੇਗਾ ਹਨਾ ਬਾਪੂ। ਇਹ ਕਿਹੜੀ ਲੱਕੜ ਦਾ ਬਣਿਆ ਵਾ?
ਹੈਂ?
ਇਹ ਲੱਕੜ ਕਿਹੜੀ ਵਾ ਇਹਨੂੰ?
ਇਹ ਕੈਲ ਦਾ ਲੱਗ ਬਣਿਆ ਜੀ, ਕੈਲ ਕੈਲ ਲੱਕੜ ਲੱਗੀ ਹੈ।
ਕੈਲ। ਮਿੱਤਰੋ, ਇਹ ਸੀਗੀ ਆਪਣੀ ਪੁਰਾਣੀ ਹਵੇਲੀ ਤੇ ਜਿਹੜਾ ਕਿ ਆਪਣਾ ਇਤਿਹਾਸ ਸੀ ਉਹ ਆਪਾਂ ਤੁਹਾਨੂੰ ਦੱਸਿਆ ਵੀ ਯਾਰ ਜਿਹੜੀਆਂ ਇਵੇਂ ਦੀਆਂ ਚੀਜ਼ਾਂ ਹੁੰਦੀਆਂ ਸੰਭਾਲਣ ਦੀ ਲੋੜ ਹੁੰਦੀ ਵਾ। ਬ- ਬੜੇ ਐਵੇਂ ਦੇ ਪਲੇਸ ਮੈਂ ਤੁਹਾਨੂੰ ਵਿਖਾਏ ਵੀ ਜਿਹੜੇ ਗੌਰਮੈਂਟ ਨੇ ਸੰਭਾਲੇ ਵੀ ਏ, ਪਰ ਇਹ ਗੌਰਮੈਂਟ ਦੇ ਅੰਡਰ ਨਹੀਂ ਗੇ, ਇਹ ਹੈਗਾ ਪ੍ਰਾਈਵੇਟ ਪ੍ਰੋਪਰਟੀ, ਤੇ ਇਸ ਕਰਕੇ ਮਾਲਕਾਂ ਦੀ ਮਰਜ਼ੀ ਵੀ ਇਹਨੂੰ ਰੈਨੋਵੇਟ ਕਰਨ ਜਾਂ ਨਾ ਕਰਨ। ਤੇ ਤੁਹਾਨੂੰ ਇਹ ਆਪਣੀ ਵੀਡੀਓ ਤੇ ਵਿਖਾਈ ਗਈ ਕੋਠੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਐਵੇਂ ਦੀਆਂ ਵੀਡੀਓ ਚੈਨਲ ਤੇ ਹੋਰ ਆਉਂਦੀਆਂ ਰਹਿਣਗੀਆਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। Okay, bye, love you all.